ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਭਲਾਨ ਪੁਲ ਤੇ ਖੜੇ ਆ, ਜਿਹੜੇ ਅਹ, ਕਾਰ ਸੇਵਾ ਬਾਬਾ ਜੀ ਵੱਲੋਂ ਜਿਹੜਾ ਬਣਾਇਆ ਗਿਆ। ਤਾਂ ਭਾਜੀ, ਆਹ ਦਿਖਾਇਓ ਮਾੜਾ ਜਿਹਾ। ਜ਼ਿਆਦਾ ਪਾਣੀ ਆਣ ਕਰਕੇ ਪੁਲ ਦੇ ਵਿੱਚ ਥੋੜਾ ਜਿਹਾ ਨੁਕਸ ਹੈ ਜਿਹੜਾ ਪੈ ਗਿਆ ਵਾ। ਆਹ ਨੀਵਾਂ ਇਹ ਹੋ ਗਿਆ, ਆਹ ਉੱਚਾ ਏ। ਉਹ ਜਿਹੜਾ ਪੁਲ ਆ ਥੱਲੇ ਤੇ ਹਿੱਲਣਾ ਸ਼ੁਰੂ ਹੋ ਗਿਆ ਵਾ। ਉਹ ਵੀ ਦਿਖਾ ਦੇ, ਆਹ ਗੈਪ ਪੈ ਗਿਆ ਵਾ, ਹਿੱਲ ਰਿਹਾ। ਆਹ ਥੋੜਾ ਗੈਪ ਪੈ ਗਿਆ ਵਾ, ਆਹ ਥੱਲੇ ਨੂੰ ਹੋ ਗਿਆ ਵਾ, ਥੋੜਾ ਜਿਹਾ ਉੱਪਰ ਨੂੰ ਹੋ ਗਿਆ ਵਾ। ਔਰ ਜਿਹੜਾ ਥੱਲੇ ਤੇ ਪੁਲ ਹੈ, ਇਹ ਵੀ ਥੋੜਾ ਥੋੜਾ ਹਿੱਲਦਾ ਪਿਆ। ਮੇਰੀ ਅਪੀਲ ਹੈ ਲੋਕਾਂ ਨੂੰ ਜਿਹੜੇ ਇਸ ਇਸ ਰਸਤੇ ਨੂੰ ਵਰਤਦੇ ਆ ਕਿ ਇਸ ਪੁਲ ਤੇ ਕੋਈ ਗੱਡੀ ਲੈ ਕੇ ਜਾਂ ਕੋਈ ਸਕੂਟਰ ਲੈ ਕੇ, ਔਰ ਮੈਂ ਇਲਾਕਾ ਵਾਸੀ ਨੂੰ ਬੇਨਤੀ ਕਰਦਾ ਕਿ ਇਸ ਪੁਲ ਤੇ ਹੁਣ ਕੋਈ ਨਾ ਆਵੇ, ਕਿਉਂਕਿ ਪੁਲ ਥੱਲੇ ਤੇ ਹੈ ਜਿਹੜਾ ਜ਼ਿਆਦਾ ਪ੍ਰੈਸ਼ਰ ਪਾਣੀ ਦਾ ਇਸੀ ਪਾ- ਉਹਦੇ ਤੇ ਪੈਂਦਾ ਪਿਆ ਪਿੱਲਰ ਤੇ। ਇਸ ਪੁੱਲਰ ਪਿੱਲਰ ਤੇ ਹੁਣ ਕੋਈ ਨਾ ਆਵੇ, ਇਸ ਪੁਲ ਤੇ ਕੋਈ ਨਾ ਆਵੇ। ਮੇਰੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਅ, ਇੱਥੇ ਜਲਦ ਜਿਹੜੀ ਪਬਲਿਕ ਆਂਦੀ ਉਹਨੂੰ ਰੋਕਣ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਜਾਵੇ।